ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ ਤਿੰਨ ਜਰਸੀਆਂ, ਤਿੰਨੀ ਗੱਬਣ ਦਿਖਾਵਾਂਗੇ। ਪਿੰਡ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਜੇ ਗੱਲ ਕਰ ਲਈਏ, ਕਿਉਂਕਿ ਜਰਸੀ ਇੱਥੇ ਥੋਕ ਰੇਟ ਹੀ ਮਿਲਦੀ ਹੈ ਇਹ ਸੱਜਣਾ ਕੋਲੇ, ਵਪਾਰ ਦਾ ਕੰਮ ਆ, ਪੁਰਾਣਾ ਕੰਮ ਹੈ। ਤੇ ਆਜੋ ਬਾਈ ਜੀ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਬੱਚੀ ਤੋੜ ਕੇ ਦਿਖਾਉਂਦੇ ਆ ਤੇ ਰੇਟ ਵੀ ਸੱਜਣੋ ਤਿੰਨਾਂ ਦੇ ਬਿਲਕੁਲ ਨਾਰਮਲ ਰੇਟ ਹੋਣਗੇ, ਵੀਡੀਓ ਦੇ ਵਿੱਚ ਹੀ ਰੇਟ ਹੋਣਗੇ। ਆਜੋ ਬਾਈ ਜੀ।
ਹੋਰ ਵੀਰ ਜੀ, ਕਿਵੇਂ ਠੀਕ ਹੋ?
ਚੜ੍ਹਦੀ ਕਲਾ ਜੀ। ਕਿਵੇਂ ਚੱਲਦਾ ਕੰਮ ਕਾਰ?
ਹੋਰ ਵਧੀਆ ਵਧੀਆ ਵੀਰ ਜੀ।
ਆ ਹੁਣ ਮੇਰਾ ਗੇੜਾ ਕਈ ਦਿਨਾਂ ਬਾਅਦ ਲੱਗਿਆ ਨਾ।
ਹਾਂ, ਕਈ ਦਿਨ ਹੋ ਗਏ।
ਆ ਮਾਲ ਮੇਰਾ ਖਿਆਲ ਆਉਣ ਆਉਣ ਸਾਰੀ
ਆਉਣ ਨਹੀਂ ਦਿੰਦੇ ਸੀਗੇ ਵੀਰੇ, ਨਾਲ ਦੀ ਨਾਲ ਵਗ ਜਾਂਦਾ ਸੀਗਾ।
ਆ ਨਾਲ ਦੀ ਨਾਲ ਮਾਲ ਸੇਲ ਹੁੰਦਾ। ਲਾ ਬੱਚੀ ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹਦਾ ਸੂਆ ਦੂਜਾ ਹੀ।
ਸੂਆ ਹੈਗੀ ਆ ਦੂਜੀ ਤੇ ਆ ਗਈ ਨਵੇਂ ਹਾਣ ਚ ਆ ਗਈ ਸੱਜਣੋਂ ਜਮਾ ਐਨ ਪਿਓਰ ਜਰਸੀ ਚ। ਘਰੇਲੂ ਸੱਜਣ ਨੇ ਜੇ ਕਿਸੇ ਨੇ ਲਿਜਾਣੀ ਆ। ਦਿਨ ਕਿੰਨੇ ਕੁ ਕੱਢਦੀ ਆ ਬਾਈ?
ਵੀਰ ਜੀ, ਇਹ ਕੱਢਦੀ ਆ ਦਸ ਦਿਨ।
ਦਸ ਦਿਨ ਕੱਢਦੀ ਆ। ਦਸਾਂ ਦਿਨਾਂ ਨੂੰ ਤਾਂ ਚੰਗੀ ਬਣ ਜਾਣਾ ਬਾਵਾ ਥੱਲਿਓਂ।
ਹਾਂਜੀ।
ਬਾ ਘੁਮਾ ਲਿਓ ਜੀ, ਘੁਮਾ ਕੇ ਇੱਥੇ ਖੜਿਆ ਦਿਓ। ਥਣ ਥੁਣ ਲੱਗਿਆ ਟੌਪ ਕੁਆਲਿਟੀ ਦਾ। ਆ ਗਈ ਜਰਸੀ, ਸੂਆ ਦੂਜਾ ਤੇ ਜਾਨ ਜੂਨ ਵੀ ਵਾਧੂ ਆ, ਕੋਈ ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਜੇ ਗੱਲ ਕਰ ਲਈਏ, ਲੰਬਾਈ ਲੰਬੂਈ ਵੀ ਚੰਗੀ ਆ ਤੇ ਥਣ ਥੁਣ ਵੀ ਦੂਰਾ ਲੱਗਿਆ ਚੰਗਾ, ਜਿਵੇਂ ਮੱਝਾਂ ਦੇ ਲੱਗਿਆ ਹੁੰਦਾ ਉਹ ਗੱਲਬਾਤ ਆ। ਝੋਲ ਝੂਲ ਵੀ ਚੰਗੀ ਆ ਲੈ ਵਿੱਚ। ਸੂਆ ਸੂਣਾ ਇਹਨੇ ਦੂਜਾ। ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ। ਇੱਥੇ ਝੋਲ ਝੂਲ ਬਹੁਤ ਆ ਤੇ ਚਵਾਈ ਚਬੂਈ ਤਾਂ ਤਕਰੀਬਨ ਇਹਨਾਂ ਦੀ ਓਕੇ ਦਾ ਰਿਪੋਰਟ ਹੀ ਹੁੰਦਾ ਕੰਮ। ਪਹਿ ਪਹਿਲਣ ਦਾ ਕੀ ਰਿਕਾਰਡ ਦੱਸਿਆ ਬਾਈ ਇਹਦਾ ਦੁੱਧ ਦਾ?
ਓਕੇ ਓਕੇ ਵੀਰੇ। ਪੰਦਰਾਂ ਕਿਲੋ ਜੀ।
ਪਹਿਲਣ ਨੇ ਕੱਢਿਆ ਪੰਦਰਾਂ ਕਿਲੋ, ਐਤਕੀ ਸੋਲਾਂ ਸਤਾਰਾਂ ਪਾ ਸਕਦੀ ਆ ਨਾ।
ਹਾਂਜੀ।
ਪੈਸੇ ਕਿੰਨੇ ਲਵਾਂਗੇ ਭਾਈ ਇਹਦੇ?
ਵੀਰ ਜੀ, ਮੁੱਲ ਇਹਦਾ ਚਾਲੀ ਹਜ਼ਾਰ, ਲੈਣ ਦੇਣ ਅਠੱਤੀ ਹਜ਼ਾਰ ਰੁਪਈਆ ਜੀ।
ਇਹ ਦੇਵਾਂਗੇ ਅਠੱਤੀ ਹਜ਼ਾਰ ਦੀ।
ਹਾਂਜੀ।
ਆ ਫੇਸ ਕਰਿਓ ਨਾ ਇੱਕ ਵਾਰੀ ਦਾ, ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰਾ ਦੇਣਾ। ਆ ਗਈ ਬਿਲਕੁਲ ਪਿਓਰ ਜਰਸੀ ਚ, ਦਸਾਂ ਦਿਨਾਂ ਦੀ ਕੱਚੀ ਆ ਇਸ ਟਾਈਮ। ਦੁੱਧ ਬਾਈ ਕਹਿੰਦਾ ਇਹਦਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਪਹਿਲਣ ਦਾ। ਬਾਕੀ ਜਾਨਵਰ ਸੱਜਣੋ ਤੁਸੀਂ ਆਪਣੀ ਸਮਝ ਨਾਲ ਖਰੀਦਣਾ ਹੁੰਦਾ। ਇਹ ਮਿਲੂਗੀ ਸਿਰਫ ਅਠੱਤੀ ਹਜ਼ਾਰ ਦੀ। ਉੱਤੋਂ ਲੰਬਾਈ ਲੰਬੂਈ ਚੰਗੀ ਆ ਤੇ ਸ਼ਕੀਨ ਸ਼ਕੂਨ ਵੀ ਆ ਬੱਚੀ, ਤੇ ਮੇਨ ਗੱਲ ਆ ਵੀ ਜਾਨ ਵਾਲੀ ਗਈ ਆ। ਬੱਚੀ ਵੀ ਚੰਗੇ ਕੱਦ ਚ ਆ ਗਈ, ਇਹ ਵੀ ਤੋਰ ਦੋ ਜੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀ ਵੀਰ ਜੀ ਦੂਜਾ।
ਸੂਆ ਇਹਦਾ ਵੀ ਦੂਜਾ ਤੇ ਨਗੀਨਾ ਇਹ ਵੀ ਯਾਰ ਚੰਗਾ ਟੌਪ ਦਾ, ਥਣ ਇਹਨੂੰ ਵੀ ਟੌਪ ਕੁਆਲਿਟੀ ਦਾ ਲੱਗਿਆ ਜਮਾਇਣ। ਇਹ ਦਿਨ ਕਿੰਨੇ ਕੱਢਦੀ ਆ ਬਾਈ?
ਵੀਰ ਜੀ, ਇਹ ਦਿਨ ਵੀਹ ਕੱਢਦੀ ਆ।
ਇਹ ਵੀਹ ਵੀਹਾਂ ਦਿਨਾਂ ਦੀ ਕੱਚੀ ਆ। ਆ ਬਾਡੀ ਬੂਡੀ ਦੀ ਇਹ ਵੀ ਚੰਗੀ ਆ ਨਾ, ਇਹ ਕੱਦ ਵਿੱਡ ਵਾਲੀ ਵੱਛੀ ਆ ਗਈ, ਬਾਡੀ ਦੀ ਚੰਗੀ ਆ ਤੇ ਬਾਈ ਦੇ ਕੱਦ ਤੋਂ ਵੀ ਆਈਡੀਆ ਲਾ ਸਕਦੇ ਹੋ, ਬਾਈ ਦਾ ਕੱਦ ਥੋੜਾ ਜਿਹਾ ਵੱਡਾ ਆ ਗਿਆ।
ਹਾਂਜੀ, ਕੱਦ ਕਾਠ ਫੁੱਲ ਜੀ।
ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਵੀਹ ਦਿਨ ਕੱਢ ਦੂ ਬਾਈ, ਐ ਠੰਡ 'ਚ ਸੂ ਜਾ ਕੇ ਨਾ ਆ ਪੂਰੀ ਟੌਪ ਦੀ ਰੁੱਤ 'ਚ ਸੂਗੀ।
ਹਾਂਜੀ। ਹਾਂਜੀ, ਵਧੀਆ ਰੁੱਤ ਚ।
ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲਣ ਦਾ ਬਾਈ?
ਵੀਰ ਜੀ, ਇਹਦਾ ਰਿਹਾ ਸਤਾਰਾਂ ਕਿਲੋ ਦਾ।
ਪਹਿਲਣ ਦਾ ਰਿਹਾ ਇਹਦਾ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਤੇ ਵੀਹਾਂ ਦਿਨਾਂ ਦੀ ਕੱਚੀ ਆ, ਕਿਉਂਕਿ ਹੌਲੀ ਹੌਲੀ ਜਿਵੇਂ ਜਿਵੇਂ ਇਹਨੇ ਰੈਡੀ ਹੋਣਾ ਉਵੇਂ ਉਵੇਂ ਲੇਵਾ ਭਰਨਾ ਅੱਗੇ ਜਾ ਕੇ। ਚਬਾਈ ਚਬੂਈ ਦੀ ਕਿਵੇਂ ਰਹੀ ਆ ਬਾਈ?
ਓਕੇ ਵੀਰ ਜੀ, ਜਮਾ।
ਚਬਾਈ ਚਬੂਈ ਓਕੇ ਦੀ ਰਿਪੋਰਟ ਆ।
ਹਾਂਜੀ, ਓਕੇ ਦੀ ਆ।
ਆ ਉੱਤੇ ਲੰਬਾਈ ਲੰਬੂਈ ਚੰਗੀ ਆ, ਲਿੱਸੀ ਲੁੱਸੀ ਇਹ ਵੀ ਨਹੀਂ ਹੈਗੀ ਕਿਸੇ ਪੱਖ ਤੋਂ ਜੇ ਗੱਲ ਕਰ ਲਈਏ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ
ਇਹਦਾ ਮੁੱਲ ਵੀ ਚਾਲੀ ਹਜ਼ਾਰ, ਲੈਣ ਦੇਣ ਅਠੱਤੀ ਹਜ਼ਾਰ ਰੁਪਈਆ ਜੀ।
ਜੇ ਜੋੜਾ ਲੈਣਾ ਕਿਸੇ ਸੱਜਣ ਨੇ?
ਜੋੜੇ 'ਚ
ਜੋੜਾ ਵੀਰ ਜੀ ਦਵਾਂਗੇ ਅਗਲੇ ਨੂੰ ਪਝੱਤਰ ਹਜ਼ਾਰ ਦਾ।
ਆ ਜੋੜੇ 'ਚ ਮਾਨਤਾਨ ਕਰ ਦਿਆਂਗੇ।
ਹਾਂਜੀ।
ਆ ਜੋੜਾ ਬਾਈ ਕਹਿੰਦਾ ਆਪਾਂ ਦੇ ਦਾਂਗੇ ਪਚੱਤਰ ਦਾ, ਮਾਨਤਾਨ ਕਰ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਤਿੰਨ ਨੰਬਰ ਵਾਲੀ ਵੱਛੀ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਜੀ ਤੀਜਾ ਜੀ।
ਇਹਦਾ ਸੂਆ ਤੀਜਾ ਆ ਗਿਆ। ਇਹ ਆ ਗਈ ਬਲੈਕ ਫੇਸ ਚ ਆ ਗਈ। ਜੇ ਗੱਲਬਾਤ ਕਰ ਲਾਂ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਮੇਰਾ ਖਿਆਲ ਆ। ਇਹ ਵੀ ਕੱਢਦੀ ਆ ਬਾਈ ਦਿਨ ਹਨਾ?
ਹਾਂਜੀ, ਇਹ ਵੀ ਵੀਹ ਦਿਨ ਕੱਢਦੀ ਆ ਜੀ।
ਇਹ ਵੀ ਵੀਹਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਉਹ ਜ਼ਿਆਦਾਤਰ ਆਪਣੇ ਕੋਲੇ ਦਸ ਤੋਂ ਪੰਦਰਾਂ ਦਿਨ ਦਾ ਕੱਚਾ ਜ਼ਿਆਦਾ ਆਉਂਦਾ ਜੀ।
ਹਾਂਜੀ, ਜਿਆਦਾ ਕੱਚਾ ਮਾਲ ਆਉਂਦਾ ਜੀ।
ਆ ਤਿਆਰ ਜਾਨਵਰ ਥੋੜਾ ਜਿਹਾ ਨਿਕਲਦਾ ਘੱਟ ਆ।
ਫਿਰ ਵਪਾਰੀਆਂ ਕਰਕੇ ਹੀ ਕੱਚਾ ਆਉਂਦਾ ਜੀ।
ਆ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇੱਥੇ ਹੈਗਾ ਥੋਕ ਰੇਟਾਂ ਵਾਲਾ ਸਿਸਟਮ ਆ ਉਰੇ ਬਾਈ ਕੋਲੇ, ਕਿਉਂਕਿ ਇੱਥੇ ਤੋਂ ਤਕਰੀਬਨ ਤਕਰੀਬਨ ਸਾਰੇ ਏਰੀਏ ਦੇ ਵਪਾਰੀ ਇਹ ਲੈ ਕੇ ਜਾਂਦੇ ਨੇ ਮਾਲ ਬਾਈ ਤੋਂ। ਇੱਥੋਂ ਵੱਛੀ ਦਾ ਥਣ ਤੁਹਾਨੂੰ ਚੈੱਕ ਕਰ ਸਕਦੇ ਹੋ। ਇਹਦਾ ਕੀ ਰਿਕਾਰਡ ਰਿਹਾ ਬਾਈ ਦੂਜੇ ਸੂਏ ਦੁੱਧ ਦਾ?
ਇਹਦਾ ਰਿਹਾ ਜੀ ਅਠਾਰਾਂ ਕਿਲੋ ਦਾ ਜੀ।
ਇਹਦਾ ਬਾਈ ਕਹਿੰਦਾ ਰਿਹਾ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ। ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ। ਤੇ ਮੇਨ ਗੱਲ ਆ ਠੰਡੀ ਸੀਲ ਆ, ਥਣ ਥੁਣ ਮੋਟਾ ਲੱਗਿਆ, ਮੈਂ ਵਾਲਾ ਸਿਸਟਮ ਹੀ ਆ ਇਹਦਾ। ਤੇ ਇਹਨਾਂ ਦੀ ਬਾਈ ਫੈਟ ਪਰਸੈਂਟੇਜ ਵੀ ਚੰਗੀ ਆਉਂਦੀ ਆ ਨਾ।
ਹਾਂਜੀ। ਹਾਂਜੀ, ਵਧੀਆ ਠੰਡੀ ਸੀਲ ਆ ਜੀ।
ਆ ਕਰੀਆਂ ਇਹਨੂੰ ਮਾੜੀ ਜੀ। ਨਸਲ ਤਾਂ ਇਹ ਸਾਰੀ ਠੰਡੀ ਸੀਲ ਆ ਗਈ, ਜਰਸੀ ਆ ਗਈ ਜਿੰਨੀ ਕੁ
ਆ ਲਓ।
ਆ ਕਰ ਦੂਗੀ ਵੀਹ ਵੀਹ ਦਿਨ ਡੇਢ ਗੇੜਾ ਨਾ।
ਹਾਂਜੀ,
ਤੇ ਬਾਕੀ ਇਹਨਾਂ ਦਾ ਪਤਾ ਵੀ ਨਹੀਂ ਲੱਗਦਾ, ਕਈ ਵਾਰੀ ਮੌਕੇ ਜੇ ਤੇ ਤਿਆਰ ਹੋ ਜਾਂਦੀਆਂ ਨੇ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਵੀਹ ਦਿਨ ਕੱਢ ਦੋ। ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਇਹ ਦੇ ਦਾਂਗੇ ਪੈਂਤੀ ਹਜ਼ਾਰ ਦੀ, ਮਾਨਤਾਨ ਪੈਂਤੀ ਚੋਂ ਕਰ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਜੇ ਤਿੰਨੇ ਕੋਈ ਸੱਜਣ ਪਾਉਂਦਾ, ਤਿੰਨਾਂ ਚੋਂ ਹੋ ਜੂ।
ਹਾਂ, ਤਿੰਨਾਂ ਚ ਹੋ ਜਾਊਗਾ ਜੀ।
ਆ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਜ਼ੀਰੋ ਛੱਤੀ ਜੀ, ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜੀ, ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇਹਨਾਂ ਤੋਂ ਜਿਹੜੀ ਵੀ ਵੱਛੀ ਪਸੰਦ ਆਊ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।